ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਵੀਡੀਓ ਇੱਕ ਅੱਜ ਦੇ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਤੇ ਕੰਮ ਦੀ ਵੀਡੀਓ ਲੈ ਕੇ ਆਏ ਹਾਂ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੇ ਪਿੰਡਾਂ ਦੇ ਵਿੱਚ ਪਸ਼ੂਆਂ ਦੀ ਇੱਕ ਬਹੁਤ ਭਿਆਨਕ ਮਹਾਮਾਰੀ ਫੈਲੀ ਹੋਈ ਜਿਹਦੇ ਨਾਲ ਪਸ਼ੂ ਬਹੁਤ ਜ਼ਿਆਦਾ ਜਿਹੜੇ ਮਰ ਰਹੇ ਆ, ਹਨਾ। ਤੇ ਸਾਰੇ ਪਿੰਡ ਪਿੰਡਾਂ ਵਿੱਚ ਹੀ ਇਹ ਕੰਮ ਹੋਈ ਜਾਂਦਾ, ਪਸ਼ੂ ਬਹੁਤ ਜ਼ਿਆਦਾ ਮਰ ਰਹੇ ਆ। ਤੇ ਉਸ ਦੇ ਸੰਬੰਧ ਦੇ ਵਿੱਚ ਬਾਈ ਆਪਣੇ ਨਾਲ ਬੈਠਾ ਜਸਵੀਰ ਸਿੰਘ, ਬਹੁਤ ਪੁਰਾਣੇ ਸਮੇਂ ਤੋਂ ਡੇਅਰੀ ਫਾਰਮਿੰਗ ਤੇ ਪਸ਼ੂਆਂ ਦੇ ਨਾਲ ਜੁੜਿਆ ਹੋਇਆ, ਤੇ ਕੁਝ ਮੁੱਢਲੀਆਂ ਗੱਲਾਂ ਤੁਹਾਨੂੰ ਦੱਸਣੀਆਂ ਚਾਹੁੰਦਾ। ਜਿਹੜੇ ਨੁਸਖੇ ਆ ਉਹ ਜ਼ਰੂਰ ਆਪਣੇ ਘਰਾਂ ਵਿੱਚ ਤੁਸੀਂ ਅਜਮਾਉਣੇ ਆ ਤੇ ਪਸ਼ੂਆਂ ਨੂੰ ਬਿਮਾਰੀ ਤੋਂ ਬਚਾ ਸਕਦੇ ਆ। ਬਾਈ ਸਿਰੇ ਸਵਾਗਤ ਹੈ ਬਾਈ।
ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ
RanglaPunjab T V ਦੇਖਦੇ ਹਾਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ।
ਹਾਂ ਜੇ ਬਾਈ ਸਿਰੇ, ਜਿਹੜੀ ਬਿਮਾਰੀ ਪਿੰਡਾਂ ਵਿੱਚ ਚੱਲੀ ਹੈ ਨਾ, ਬਾਹਲੇ ਪਸ਼ੂ ਮਰੀ ਜਾਂਦੇ ਆ, ਇਸ ਦੇ ਸੰਬੰਧ ਵਿੱਚ ਤੁਸੀਂ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ ਜਾਂ ਜਿਹੜੀ ਰੋਕਥਾਮ?
ਗਗਨ, ਹਾਂਜੀ, ਸਭ ਤੋਂ ਪਹਿਲਾਂ ਤਾਂ ਗਗਨ ਬਾਈ ਆਪਾਂ ਜੇ ਦੇਖਾਂਗੇ ਮੁੱਢਲੀ ਸਹਾਇਤਾ, ਕਿਉਂਕਿ ਜਿਹੜੀ ਬਿਮਾਰੀ ਆਉਣ ਤੋਂ ਆਪਾਂ ਪਹਿਲਾਂ ਰੋਕ ਸਕਦੇ ਹਾਂ, ਬਿਮਾਰੀ ਨੂੰ ਘਰੇ ਐਂਟਰ ਕਰਨ ਤੋਂ ਪਹਿਲਾਂ ਰੋਕ ਸਕਦੇ ਹਾਂ।
ਹੂੰ ਹੂੰ ਹੂੰ
ਉਹ 'ਚ ਆਪਾਂ ਮੁੱਢਲੀ ਸਹਾਇਤਾ ਤੁਹਾਨੂੰ ਦੱਸਾਂਗੇ।
ਹੂੰ
ਉਹਦੇ ਵਿੱਚ ਸਭ ਤੋਂ ਪਹਿਲਾਂ ਕੀ ਹੈ ਵੀ ਜਿਹੜਾ ਸਰਦੀ ਦਾ ਮੌਸਮ ਆ ਹੁਣ, ਉਹਦੇ ਵਿੱਚ ਆਪਾਂ ਕੀ ਕਰਨਾ ਵੀ ਪਸ਼ੂਆਂ ਨੂੰ ਜਿਹੜਾ ਵੀ ਖੁੱਲ੍ਹੀ ਜਗ੍ਹਾ 'ਚ ਨਹੀਂ ਬੰਨ੍ਹਣਾ, ਅੰਦਰ ਰੱਖਣਾ ਜਿੱਥੇ ਹਵਾ ਨਾ ਲੱਗਦੀ ਹੋਵੇ, ਸਰਦੀ ਤੋਂ ਬਚਾਉਣਾ ਵੀ ਉਹਨੂੰ ਪਸ਼ੂ ਨੂੰ ਟੈਂਪਰੇਚਰ ਉਸ ਤਰ੍ਹਾਂ ਸੈੱਟ ਰੱਖਣਾ ਜਿੱਥੇ ਉਹ ਨੋਰਮਲ ਟੈਂਪਰੇਚਰ ਰਹੇ, ਠੰਡੀਆਂ ਹਵਾਵਾਂ ਤੋਂ ਬਚਾ ਕੇ ਰੱਖਣਾ, ਕਿਉਂਕਿ ਅੱਜ ਕੱਲ੍ਹ ਜਿਹੜੀ ਠੰਡੀ ਹੁਣ ਹਵਾ ਚੱਲ ਰਹੀ ਹੈ, ਬਹੁਤ ਜ਼ਿਆਦਾ ਠੰਡੀ ਹਵਾ ਚੱਲ ਰਹੀ ਹੈ, ਇਹਦੇ ਬਚਾਅ ਲਈ ਉਹਨੂੰ ਪਸ਼ੂ ਨੂੰ ਆਪਾਂ ਅੰਦਰ ਰੱਖਣਾ।
ਹਾਂ ਹੂੰ ਠੀਕ ਹੈ। ਠੀਕ ਹੈ। ਹੂੰ ਠੀਕ ਹੈ। ਹਾਂ ਹੂੰ
ਦੂਜਾ ਕੀ ਕਰਨਾ, ਪਸ਼ੂ ਨੂੰ ਆਪਾਂ ਸ਼ੈੱਡ ਦੇ ਹੇਠ ਰੱਖਣਾ, ਛੱਤ ਹੇਠਾਂ ਰੱਖੋ ਅਤੇ ਉਹਨਾਂ ਨੂੰ ਖੁੱਲ੍ਹੀ ਜਗ੍ਹਾ 'ਤੇ ਨਾ ਬੰਨੋ, ਉਸ ਅੰਦਰ ਹੀ ਰੱਖਣਾ ਹੈਗਾ।
ਠੀਕ ਹੈ। ਠੀਕ ਹੈ। ਠੀਕ ਹੈ, ਜਾਣੀ ਕਿ ਅੰਦਰ ਹੀ ਰੱਖੋ। ਠੀਕ ਹੈ।
ਤਿੰਨ ਨੰਬਰ 'ਤੇ ਇਹ ਹੈ ਵੀ ਪਸ਼ੂਆਂ ਨੂੰ ਜਿਹੜਾ ਪਾਣੀ ਪਿਆਉਣਾ, ਬਿਲਕੁਲ ਤਾਜ਼ਾ ਪਾਣੀ ਪਿਆਉਣਾ।
ਹੂੰ ਹੂੰ ਠੀਕ ਹੈ।
ਜਿਵੇਂ ਆਪਾਂ ਹੁਣ ਸਰਦੀ 'ਚ ਆਪਾਂ ਆਮ ਕੋਸਾ ਗਰਮ ਪਾਣੀ ਪੀਂਦੇ ਹਾਂ, ਉਸੇ ਤਰ੍ਹਾਂ ਦਾ ਟੈਂਪਰੇਚਰ ਘੱਟੋ ਘੱਟ ਪਾਣੀ ਦਾ ਵੀਹ ਤੋਂ ਪਲੱਸ ਹੋਣਾ ਚਾਹੀਦਾ।
ਹੂੰ ਠੀਕ ਹੈ।
ਜਿਹੜਾ ਪਸ਼ੂ ਨੂੰ ਪਾਣੀ ਪਿਆਉਣਾ, ਉਹ ਗਰਮ ਪਾਣੀ ਹੀ ਪਿਆਉਣਾ ਗਾ।
ਠੀਕ ਹੈ। ਠੀਕ ਹੈ, ਜਿਵੇਂ ਆਪਾਂ ਗਰਮ ਪੀਂਦੇ ਹਾਂ ਉਹੀ ਪਸ਼ੂਆਂ ਨੂੰ ਵੀ ਠੰਡ, ਉਹੀ ਸਿਸਟਮ ਆ ਸਾਰਾ।
ਹਾਂ, ਉਸ ਤੋਂ ਬਾਅਦ ਅਤੇ ਉਸ ਤੋਂ ਬਾਅਦ ਜਿਹੜਾ ਕਿ ਪਸ਼ੂਆਂ ਜਿਹੜੀ ਨੀਚੇ ਵਾਲੀ ਜਗ੍ਹਾ ਹੈਗੀ, ਜਿੱਥੇ ਪਸ਼ੂ ਆਪਾਂ ਖੜ੍ਹਦੇ ਹਾਂ, ਜਾਂ ਮੈਟ 'ਤੇ ਖੜ੍ਹਾ ਜਾਂ ਕਿਤੇ ਫਰਸ਼ 'ਤੇ ਖੜ੍ਹਾ ਜਾਂ ਕਿਸੇ ਕੱਚੀ ਜਗ੍ਹਾ 'ਤੇ ਵੀ ਖੜ੍ਹਦਾ, ਉਹਦੇ ਵਾਸਤੇ ਵੀ ਕੀ ਕਰਨਾ ਵੀ ਇਹ ਪਸ਼ੂ ਨੂੰ ਜਿਹੜਾ ਨੀਚੇ ਜਗ੍ਹਾ ਸੁੱਕੀ ਰੱਖਣੀ ਹੈ, ਉਹਨੂੰ ਦੋ ਤਿੰਨ ਵਾਰ ਸੁਕਾਓ, ਹੋ ਸਕੇ ਤਾਂ ਥੱਲੇ ਪਰਾਲੀ ਸਿੱਟੋ, ਜਿਹੜੀ ਆਪਣੀ ਆਮ ਕਈ ਵਾਰੀ ਪਰਾਲੀ ਇਕੱਠੀ ਕਰੀ ਪਈ ਹੁੰਦੀ ਹੈ ਨਾ, ਜਿਵੇਂ ਮੈਂ ਹੁਣ ਪਰਾਲੀ ਦਾ ਢੇਰ ਲਾਇਆ ਤੋਂ ਬਾਹਰ ਦੇਖਿਆ ਵੀ ਪਰਾਲੀ ਕੁਤਰ ਕੇ ਉਹਨੂੰ ਥੱਲੇ ਸਿੱਟੋ, ਕਿਉਂਕਿ ਪਰਾਲੀ ਦਾ ਬਹੁਤ ਜ਼ਿਆਦਾ ਨਿੱਘ ਹੁੰਦਾ।
ਹੂੰ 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 ਠੀਕ ਹੈ। ਠੀਕ ਹੈ। ਠੀਕ ਹੈ। ਹੂੰ ਹੂੰ ਠੀਕ ਹੈ। ਹੂੰ
ਦੋ ਨੰਬਰ 'ਤੇ ਉਹ ਗਿੱਲੀ ਘੱਟ ਹੁੰਦੀ ਹੈ, ਕਿਉਂਕਿ ਜਿਹੜਾ ਪ ਪਸ਼ੂ ਦਾ ਪਿਸ਼ਾਬ ਹੈ, ਮਲ ਮੂਤਰ ਹੈ, ਉਹ ਨੀਚੇ ਲੰਘ ਜਾਂਦਾ ਅਤੇ ਉੱਪਰੋਂ ਪਰਾਲੀ ਸੁੱਕੀ ਰਹਿੰਦੀ ਹੈ।
ਠੀਕ ਹੈ। ਹੂੰ ਠੀਕ ਹੈ। ਸੁੱਕੀ ਰਹਿੰਦੀ ਹੈ।
ਇਹ ਤਰ੍ਹਾਂ ਰੱਖ। ਅਤੇ ਜਿਹੜਾ ਮੰਨ ਕੇ ਚੱਲ ਇੱਕ ਦੂ ਚੌਥਾ ਨੰਬਰ ਆ ਗਿਆ ਜੀ, ਜਿਵੇਂ ਆਪਾਂ ਸਰਦੀ ਵਿੱਚ ਵੱਡਾ ਬਲਬ ਹੁੰਦਾ ਇੱਕ ਦੋ ਸੌ ਵਾਟ ਦਾ,
ਹੂੰ ਹਾਂ
ਉਹ ਬਹੁਤ ਨਿੱਘ ਦਿੰਦਾ ਪਸ਼ੂ ਨੂੰ।
ਠੀਕ ਹੈ।
ਜਿਹੜੇ ਸ਼ੈੱਡ ਆ ਉਹਦੇ ਉਹਦੇ ਵਿੱਚ ਜੇ ਮੰਨ ਲਓ ਤੁਹਾਡੇ ਦਸ ਕੁ ਪਸ਼ੂ ਆ, ਉੱਥੇ ਚਾਰ ਕੁ ਬਲਬ ਲਗਾਓ ਦੋ ਸੌ ਵਾਟ ਵਾਲੇ ਆ, ਉਹਨਾਂ ਦੀ ਰਾਤ ਨੂੰ ਬਹੁਤ ਹੀਟ ਹੋ ਜਾਂਦੀ ਹੈ, ਕਿਉਂਕਿ ਰਾਤ ਨੂੰ ਟੈਂਪਰੇਚਰ ਦੇਖਿਆ ਜਾਵੇ ਤਾਂ ਚਾਰ ਕੁ ਡਿਗਰੀ 'ਤੇ ਚਲਿਆ ਜਾਂਦਾ ਅਤੇ ਬਹੁਤ ਜ਼ਿਆਦਾ ਸਰਦੀ ਹੋ ਜਾਂਦੀ ਹੈਗੀ, ਜਿਹਦੇ ਕਾਰਨ ਜ਼ਿਆਦਾਤਰ ਜਿਹੜੇ ਕਾਰਨ ਆ ਰਹੇ ਹੈਗੇ ਸਰਦੀ ਦੇ ਆ ਰਹੇ ਆ, ਕੋਈ ਹੋਰ ਕੋਈ ਵੱਡੀ ਬਿਮਾਰੀ ਨਹੀਂ ਹੈਗੀ ਹੈ।
ਹੂੰ ਵੱਡੇ ਜਿਹੜੇ ਦੋ ਸੌ ਵਾਟ ਦੇ ਹੁੰਦੇ। ਠੀਕ ਹੈ। ਠੀਕ ਹੈ। ਹੂੰ ਹੂੰ ਹਾਂ, ਜ਼ਿਆਦਾ ਜਿਹੜੀ ਬਿਮਾਰੀ ਉਹ ਵੀ ਨਮੂਨੀਏ ਦੀ ਜਾਂ ਦੱਸੀ ਜਾ ਰਹੇ।
ਨਮੂਨੀਏ ਦੀ ਜ਼ਿਆਦਾ ਬਿਮਾਰੀ ਆ ਰਹੀ ਹੈ।
ਹੂੰ
ਨਮੂਨੀਏ ਦਾ ਬਚਾਅ ਇਹੀ ਹੈ ਪਸ਼ੂ ਨੂੰ ਨਿੱਘਾ ਰੱਖਣਾ।
ਠੀਕ ਹੈ।
ਜਿਹੜੀ ਆਪਾਂ ਗੱਲਾਂ ਕਰੇ ਬਿਮਾਰੀਆਂ ਤੋਂ ਪਹਿਲਾਂ ਬਾਅਦ ਵੀ ਬੰਦਾ ਅਪਣਾ ਸਕਦਾ, ਪਰ ਜੇ ਪਹਿਲਾਂ ਅਪਣਾਓਗੇ ਤਾਂ ਬਿਮਾਰੀ ਆਊਗੀ ਨਹੀਂ।
ਹੂੰ ਹੂੰ ਬਿਮਾਰੀ ਆਊਗੀ ਨਹੀਂ, ਵੀ ਬਚਤ ਰਹੂਗੀ।
ਹਾਂ, ਪਸ਼ੂ ਨੂੰ ਠੰਡ ਤੋਂ ਬਚਾਉਣ ਲਈ ਉਹਦੇ ਉੱਪਰ ਜੇ ਕੋਈ ਤੁਹਾਨੂੰ ਲੱਗਦਾ ਪਸ਼ੂ ਵੀ ਕਈ ਵਾਰੀ ਪਸ਼ੂ ਠੰਡ ਮੰਨ ਰਿਹਾ ਜਾਂ ਕੰਬ ਰਿਹਾ ਜਾਂ ਇਕੱਠਾ ਜਿਹਾ ਖੜ੍ਹਾ, ਉਹਦੇ ਝੁੱਲ ਪਾ ਕੇ ਰੱਖੋ, ਜਾਂ ਇੱਕ ਉਹਨੂੰ ਟੰਪ ਉਹਨੂੰ ਨਿੱਘ ਮਿਲੇ ਅਤੇ ਉਹਦਾ ਟੈਂਪਰੇਚਰ ਜਿਹੜਾ ਮੇਨਟੇਨ ਰਹੇ, ਉਹਨੂੰ ਸਰਦੀ ਨਾ ਮਹਿਸੂਸ ਹੋਵੇ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਦੂ ਤੀਜਾ ਚੌਥਾ ਨੰਬਰ ਆ ਜਾਂਦਾ, ਉਸ ਤੋਂ ਅੱਗੇ ਆ ਜਾਂਦਾ ਜੀ ਪਸ਼ੂ ਨੂੰ ਖੁਰਾਕ।
ਠੀਕ ਹੈ। ਹੂੰ
ਜਿਹੜੀ ਪਸ਼ੂ ਨੂੰ ਖੁਰਾਕ ਦੇਣੀ ਹੈ ਨਾ, ਉਹ ਵੀ ਬਾਈ ਜੀ ਆਪਾਂ ਥੋੜ੍ਹੀ ਜਿਹੀ ਠੰਡੀ ਨਹੀਂ ਦੇਣੀ, ਥੋੜ੍ਹਾ ਜਿਹਾ ਗਰਮ।
ਹੂੰ ਠੀਕ ਹੈ। ਜਿਵੇਂ ਆਪਾਂ ਆਪਦੇ।
ਆਪ ਆਪਾਂ ਖਾਣਾ ਖਾਂਦੇ ਨਾ ਜਿਸ ਤਰ੍ਹਾਂ, ਥੋੜ੍ਹਾ ਜਿਹਾ ਉਹਨੂੰ ਨੋਰਮਲ ਉਹਦਾ ਟੈਂਪਰੇਚਰ ਅਪ ਹੋਣਾ ਚਾਹੀਦਾ, ਕੋਸਾ ਜਿਵੇਂ ਨਿੱਘਾ ਜਿਹਾ ਕਹਿ ਦਿੰਦੇ ਹਾਂ।
ਹਾਂ। ਠੀਕ ਹੈ। ਹਾਂ ਹਾਂ।
ਕੋਈ ਫੀਡ ਦੇਣੀ ਹੈ, ਕੋਈ ਉਹਨੂੰ ਹੋਰ ਖੁਰਾਕ ਦੇਣੀ ਹੈ, ਉਹਦਾ ਟੈਂਪਰੇਚਰ ਵੀ ਠੰਡਾ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਅਤੇ ਉਸ ਤੋਂ ਅਗਲਾ ਆ ਜਾਂਦਾ ਜਿਹੜਾ ਹਰਾ ਚਾਰਾ।
ਠੀਕ ਹੈ।
ਹਰਾ ਚਾਰਾ ਜਿਹੜਾ ਤੁਸੀਂ ਵੱਢ ਕੇ ਲੈ ਕੇ ਆਉਣਾ ਨਾ ਜੀ, ਅੱਜ ਕੱਲ੍ਹ ਜਿਵੇਂ ਸਰਦੀ ਮੌਸਮ ਤਰੇਲ ਨਹੀਂ ਸੁੱਕਦੀ ਉੱਤੋਂ,
ਹੂੰ ਹੂੰ
ਅਤੇ ਤਰੇਲ ਨਾ ਸੁੱਕ ਕਰਕੇ ਉਹਦੇ 'ਚ ਪਾਣੀ ਦੀ ਨਮੀ ਬਾਹਲੀ ਆਉਂਦੀ ਆ ਚਾਰੇ ਦੇ ਵਿੱਚ।
ਚਾਰੇ ਦੇ ਵਿੱਚ।
ਨਮੀ ਜ਼ਿਆਦਾ ਆਉਣ ਕਰਕੇ ਪਸ਼ੂ ਪਾਣੀ ਘੱਟ ਪੀਂਦਾ।
ਹੂੰ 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 ਹੂੰ
ਪਾਣੀ ਜਦੋਂ ਪਸ਼ੂ ਘੱਟ ਪੀਂਦਾ ਨਾ, ਫਿਰ ਉਹਨੂੰ ਖੂਨ ਦੀ ਕਮੀ ਆਉਂਦੀ ਆ।
ਠੀਕ ਹੈ।
ਜਦੋਂ ਪਾਣੀ ਆਪਾਂ ਦੁੱਧ ਕੱਢ ਲੈਂਦੇ ਹਾਂ, ਉਹਨੂੰ ਖੂਨ ਦੀ ਕਮੀ ਆ ਜਾਂਦੀ ਹੈ।
ਹੂੰ ਹੂੰ
ਪਸ਼ੂ ਪਾਣੀ ਦੀ ਕਮੀ ਹੋਣ ਕਾਰਨ ਪਸ਼ੂ ਕਮਜ਼ੋਰ ਹੋਣ ਲੱਗ ਜਾਂਦਾ ਅਤੇ ਉਹਨੂੰ ਬਿਮਾਰੀਆਂ, ਜਦੋਂ ਕਮਜ਼ੋਰ ਹੋ ਗਿਆ ਨਾ ਪਸ਼ੂ, ਬਿਮਾਰੀਆਂ ਉਹਨੂੰ ਉਹਦੇ ਘੇਰਨੀਆਂ।
ਹੂੰ ਹੂੰ ਫਿਰ ਉਹ ਤੋਂ ਬਾਅਦ ਬਿਮਾਰੀਆਂ ਖਹਿੜਾ ਨਹੀਂ ਛੱਡਦੀਆਂ ਜੇ ਕਹਿ।
ਉਹ ਤੋਂ ਬਾਅਦ ਬਿਮਾਰੀਆਂ ਇੱਕ ਨੰਬਰ ਕੀ ਹੈ, ਆਪਣੇ ਕੀ ਕਰਦੇ ਵੀ ਪਸ਼ੂ ਅੰਦਰ ਨਿੱਘ ਕਰਨਾ ਤੇ ਅੱਗ ਬਾਲ ਲੈਂਦੇ ਆਪਾਂ ਪਸ਼ੂਆਂ ਅੰਦਰ, ਜਿਹਦੇ ਕਰਕੇ ਧੂੰਆਂ ਹੋ ਜਾਂਦਾ, ਧੂਣੀ ਕਹਿ ਦਿੰਦੇ ਆ।
ਹਾਂ, ਉਹ ਬਹੁਤ ਜੇ ਧੂਈ ਕਹਿੰਦੇ ਨੇ। ਹੂੰ
ਆਮ ਮੈਂ ਕਈ ਲੋਕਾਂ ਤੋਂ ਸੁਣਿਆ ਵੀ ਸੀਗਾ ਕਿ ਬਿਮਾਰੀ ਤੋਂ ਠੱਲ ਪਾਉਣ ਲਈ ਧੂੰਈ ਕਰ ਦਿਓ, ਧੂੰਆਂ ਕਰ ਦਿੰਦੇ ਅੰਦਰ।
ਹੂੰ ਹੂੰ ਹੂੰ
ਉਹ ਬਹੁਤ ਖਤਰਨਾਕ ਹੈ।
ਅੱਛਾ।
ਉਹਦੇ ਨਾਲ ਪਸ਼ੂ ਨੂੰ ਸਾਹ ਦੀ ਬਿਮਾਰੀ, ਫੇਫੜਿਆਂ ਦੀ ਬਿਮਾਰੀ ਹੋ ਜਾਂਦੀ ਹੈ, ਜਿਹਦੇ ਕਾਰਨ ਪਸ਼ੂ ਆਪਣੇ ਪਿੰਡ ਦੋ ਤਿੰਨ ਹੁਣੇ ਡੈਥਾਂ ਹੋ ਗਈਆਂ।
ਹੂੰ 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 ਹੂੰ
ਆਪਣੇ ਪਿੰਡ ਡਾਕਟਰ ਸਾਹਿਬ ਵੀ ਆਏ ਸੀਗੇ, ਉਹਨਾਂ ਨੇ ਮੁਲਾਜ਼ਾ ਵੀ ਕੀਤਾ, ਰੂੜੀਪੁਰੇ ਤੋਂ ਆਏ ਸੀ, ਅਤੇ ਉਹ 'ਚ ਇਹੀ ਹੈ ਵੀ ਫੇਫੜਿਆਂ ਦੀ ਪ੍ਰੋਬਲਮ ਆਈ ਹੈ ਜ਼ਿਆਦਾ।
ਹੂੰ ਮੈਂ ਉਹੀ ਗੱਲ, ਜਿਵੇਂ ਆਪਾਂ ਕਹਿੰਦੇ ਵੀ ਹੀਟਰ ਆਪਾਂ ਕਮਰੇ 'ਚ ਲਾਉਂਦੇ ਆ ਵੀ ਆਕਸੀਜਨ ਘੱਟ ਹੋ ਜਾਂਦੀ ਹੈ, ਪਸ਼ੂਆਂ ਨੂੰ ਵੀ ਉਸੇ ਤਰ੍ਹਾਂ ਹੀ।
ਹਾਂ, ਆਕਸੀਜਨ ਦੀ ਕਮੀ ਹੋ ਜਾਂਦੀ ਹੈ, ਹਾਂ, ਦਮਾ ਹੋ ਜਾਂਦਾ, ਸਾਹ ਦੀ ਕਹਿੰਦੇ ਆ, ਸਾਹ ਦੀ ਪ੍ਰੋਬਲਮ ਹੋ ਜਾਂਦੀ ਹੈ।
ਠੀਕ ਹੈ। ਹੂੰ
ਅਤੇ ਜਿਹਦਾ ਇਲਾਜ ਇੱਕ ਤਾਂ ਕੋਸਟਲੀ ਬਹੁਤ ਪੈਂਦਾ,
ਠੀਕ ਹੈ।
ਅਤੇ ਇਲਾਜ ਉਹਦੇ ਵਿੱਚ ਇਹ ਵੀ ਪਸ਼ੂ ਦੇ ਚਾਂਸ ਫਿਫਟੀ ਪਰਸੈਂਟ ਰਹਿ ਜਾਂਦੇ ਆ ਜਦੋਂ ਪਸ਼ੂ ਨੂੰ ਦਮਾ ਹੋ ਜਾਏ ਨਾ, ਉਹਦੇ ਚਾਂਸ ਫਿਫਟੀ ਪਰਸੈਂਟ ਰਹਿ ਜਾਂਦੇ ਕਿਉਂਕਿ ਪਸ਼ੂ ਰਿਕਵਰ ਨਹੀਂ ਕਰ ਪਾਉਂਦਾ ਛੇਤੀ।
ਠੀਕ ਹੈ। ਹੂੰ
ਇਹ ਤਾਂ ਗਗਨ ਹੋ ਗਿਆ ਵੀ ਮੁੱਢਲੀਆਂ ਸਹਾਇਤਾ।
ਹੂੰ
ਉਸ ਤੋਂ ਬਾਅਦ ਇੱਕ ਜ਼ਰੂਰੀ ਸੂਚਨਾ ਹੈ ਸਾਡੇ ਪਸ਼ੂ ਪਾਲਕਾਂ ਲਈ,
ਠੀਕ ਹੈ ਜੀ। ਹਾਂ।
ਜਿਵੇਂ ਕਿ ਇੱਕ ਤਾਂ ਜੀ ਪਸ਼ੂ ਨੂੰ ਬਾਹਰ ਨਹੀਂ ਚਰਾਉਣ ਲੈ ਕੇ ਜਾਣਾ। ਕਈ ਆਪਣੇ ਵੈਸੇ ਆਪਣੇ ਜਾਂਦੇ ਆ ਵੀ ਜਿਵੇਂ ਪਸ਼ੂ ਕਈ ਵਾਰੀ ਨਾ ਪਸ਼ੂ ਬਾਹਰ ਛੱਡ ਲੈਂਦੇ ਆ, ਖੁੱਲ੍ਹੇ ਛੱਡ ਲੈਂਦੇ ਚਰਨ ਵਾਸਤੇ।
ਖੁੱਲ੍ਹੇ ਛੱਡ ਲੈਂਦੇ ਆ। ਹੂੰ
ਚਰਨ ਵਾਸਤੇ ਨਹੀਂ ਲੈ ਕੇ ਜਾਣਾ ਪਸ਼ੂ ਨੂੰ, ਕਿਉਂਕਿ ਪਸ਼ੂ ਅਵਾਰਾ ਜਿਹੜੇ ਪਸ਼ੂ ਫਿਰਦੇ ਆ ਨਾ, ਹੋ ਸਕਦਾ ਕੋਈ ਪਸ਼ੂ ਕਿਤੋਂ ਆਇਆ ਹੁੰਦਾ, ਕੋਈ ਕਿਤੋਂ ਆਇਆ ਹੁੰਦਾ, ਕੋਈ ਹਾਂ ਕੋਈ ਬਿਮਾਰੀ ਦਾ ਨਹੀਂ ਪਤਾ ਲੱਗਦਾ ਉੱਧਰੋਂ ਬਿਮਾਰੀ।
ਠੀਕ ਹੈ। ਹੂੰ ਹੂੰ ਉਹ ਕੋਈ ਬਿਮਾਰੀ ਦਾ ਨਹੀਂ ਪਤਾ ਲੱਗਦਾ।
ਇਹ ਜਿਹੜੀ ਬਿਮਾਰੀ ਆ ਨਾ ਜੀ, ਇਹ ਇੱਕ ਕਟਰਾਉਣ ਵਾਲੀ ਬਹੁਤ ਬਿਮਾਰੀ ਆ, ਫੈਲਦੀ ਆ, ਗਾਂਹ ਦੀ ਗਾਂਹ ਫੈਲਦੀ ਆ, ਅਤੇ ਇਸ ਲਈ ਪਸ਼ੂ ਬਾਹਰ ਨਹੀਂ ਛੱਡਣਾ।
ਹੂੰ ਫੈਲਦੀ ਗਾਂਹ ਦੀ ਗਾਂਹ ਜਾਂਦੀ ਹੈ। ਹੂੰ ਠੀਕ ਹੈ।
ਅਤੇ ਨਵਾਂ ਪਸ਼ੂ ਕਿਸੇ ਦੂਸਰੇ ਪਿੰਡੋਂ, ਮੈਂ ਵਪਾਰੀ ਭਰਾ ਨੂੰ ਵੀ ਬੇਨਤੀ ਕਰਦਾ, ਮੈਂ ਵੀ ਵਪਾਰ ਕਰਦਾ, ਪਰ ਜਦੋਂ ਦੀ ਬਿਮਾਰੀ ਆਈ ਹੈ ਮੈਂ ਕੋਈ ਪਸ਼ੂ ਨਹੀਂ ਲੈ ਕੇ ਆਉਂਦਾ।
ਹੂੰ ਹੂੰ ਠੀਕ ਹੈ, ਕਿਹੜਾ ਵੀ ਬਚਾਅ 'ਚ ਹੀ ਬਚਾਅ।
ਉਹਨਾਂ ਚਿਰ ਪਸ਼ੂ ਨੂੰ ਰੋਕ ਦਿਓ, ਕਿਉਂਕਿ ਕੰਮ ਤਾਂ ਆਪਾਂ ਸਾਰੀ ਸਾਲ ਕਰੀ ਜਾਣਾ।
ਹੂੰ ਹੂੰ
ਕਈ ਵਾਰੀ ਐਸੀ ਸਿਚੁਏਸ਼ਨ ਆ ਜਾਏ ਨਾ, ਫਿਰ ਉਹ ਮੰਨ ਕੇ ਚੱਲ ਜੇ ਮੈਂ ਤਾਂ ਪਸ਼ੂ ਚਲਾ ਮੈਂ ਆਪ ਆਪਦੇ ਚਾਰ ਪੈਸਿਆਂ ਵਾਸਤੇ ਪਸ਼ੂ ਲੈ ਆਵਾਂ ਅਤੇ ਮੈਂ ਉਹਨੂੰ ਗਾਂਹ ਵੇਚ ਦਿਆਂ, ਮੰਨ ਕੇ ਚਲੋ ਪਸ਼ੂ ਪਿੱਛੋਂ ਬਿਮਾਰੀ ਲੈ ਕੇ ਆ ਗਿਆ, ਉਹ ਮੇਰੇ ਪਿੰਡ 'ਚ ਤਾਂ ਬਿਮਾਰੀ ਆ ਗਈ ਨਾ, ਹਾਂ ਉਹ ਮੇਰੇ ਪਿੰਡ 'ਤੇ ਵੀ ਭਾਰੀ ਪੈ ਸਕਦਾ, ਇਕੱਲੇ ਮੇਰੇ 'ਤੇ ਨਹੀਂ।
ਹੂੰ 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 ਹਾਂ ਵੀ ਵੱਧ ਨੁਕਸਾਨ ਹੋਊਗਾ। ਹੂੰ ਹੂੰ
ਉਹ ਪਰ ਹੌਲੀ ਹੌਲੀ ਬਿਮਾਰੀ ਇਹ ਨਹੀਂ ਪਤਾ ਮੇਰੇ ਘਰੋਂ ਚੱਲੀ, ਨਾਲੇ ਗੁਆਂਢੀ ਦੇ, ਗੁਆਂਢੀ ਉਦੋਂ ਗੁਆਂਢੀ ਦੇ।
ਹੂੰ ਇੱਕ ਗੱਲ ਬਈ ਐਂ ਸੀ ਜੇ ਮਤਲਬ ਕਿਸੇ ਦੀ ਹੁਣ ਆਪਾਂ ਮੱਝਾਂ ਗਾਵਾਂ ਵੇਚਦੇ ਹਾਂ, ਮਹਿੰਗੀਆਂ ਹੁੰਦੀਆਂ, ਜੇ ਇੱਕ ਅੱਧੀ ਕੋਈ ਚਲੋ ਤੇਰੀ ਮਰ ਜੇ ਤਾਂ ਉਹ ਉਹ ਰਲਦਾ ਹੀ ਨਹੀਂ ਬੰਦਾ ਫਿਰ ਹੈ ਨਾ, ਵਿਚਾਰਾ ਇੰਨਾ ਪਿੱਛੇ ਜਾ ਵੜਦਾ ਕੋਈ।
ਹਾਂਜੀ, ਹਾਂ ਉਹ ਉਸ ਬਾਰੇ ਵੀ ਆਪਾਂ ਗੱਲ ਕਰਦੇ ਹਾਂ।
ਹੂੰ
ਉਸ ਤੋਂ ਬਾਅਦ ਇੱਕ ਇਲਾਜ ਇਹਦਾ ਪਸ਼ੂਆਂ ਦਾ ਇਲਾਜ।
ਹੂੰ
ਆਪਾਂ ਕੀ ਕਰਦੇ ਹਾਂ, ਆਪਾਂ ਮੰਨ ਕੇ ਚੱਲ ਡਾਕਟਰ ਸੱਦ ਲਿਆ, ਜਦੋਂ ਡਾਕਟਰ ਸੱਦ ਉਹ ਟੀਕੇ ਲਵਾ ਤੇ, ਉਸ ਤੋਂ ਆਪਾਂ ਕਹਿੰਦੇ ਟੀਕਾ ਲਵਾ ਤਾ ਬਸ ਠੀਕ ਹੈ।
ਹੂੰ ਹੂੰ
ਨਹੀਂ, ਪਸ਼ੂ ਨੂੰ ਘੱਟੋ ਘੱਟ ਤੁਸੀਂ ਦਿਨ ਵਿੱਚ ਚਾਰ ਵਾਰੀ ਟੈਂਪਰੇਚਰ ਮਹਿੰਗਾ ਨਹੀਂ ਹੁੰਦਾ ਚੈੱਕ ਕਰਨ ਵਾਲਾ, ਉਹ ਸੌ ਕੁ ਰੁਪਏ ਦੀ ਚੀਜ਼ ਆ, ਥਰਮਾਮੀਟਰ ਹੁੰਦਾ।
ਹੂੰ ਹੂੰ ਥਰਮਾਮੀਟਰ ਜਿਹੜਾ ਹੁੰਦਾ ਪਸ਼ੂ ਦਾ, ਠੀਕ ਹੈ।
ਪਸ਼ੂ ਦਾ ਜੇਕਰ ਤੁਹਾਨੂੰ ਕੋਈ ਅੱਜ ਕੱਲ੍ਹ ਦੇ ਸਮੇਂ 'ਚ ਪਸ਼ੂ ਬਿਮਾਰ ਹੁੰਦਾ ਨਾ, ਉਹਨੂੰ ਤਿੰਨ ਵਾਰੀ ਚੈੱਕ ਕਰੋ, ਸੁਬਾਹ, ਦੁਪਹਿਰਾ ਅਤੇ ਸ਼ਾਮ ਨੂੰ।
ਹੂੰ ਠੀਕ ਵੀ ਜਾਣੀ ਕਿ ਟੈਂਪਰੇਚਰ ਚੈੱਕ ਕਰਦੇ ਰਹੋ ਉਹਦਾ।
ਉਹਦਾ ਟੈਂਪਰੇਚਰ ਚੈੱਕ ਕਰ ਦਿਓ। ਜੇ ਉਸਨੂੰ ਲੱਗਦਾ ਵੀ ਟੈਂਪਰੇਚਰ ਮੰਨ ਕੇ ਸੁਬਾਹ ਬੁਖਾਰ ਸੀ ਉਹਨੂੰ ਇੱਕ ਸੌ ਚਾਰ, ਜੇ ਦੁਪਹਿਰ ਨੂੰ ਘੱਟਦਾ ਤਾਂ ਠੀਕ ਹੈ, ਉਹਨੂੰ ਸ਼ਾਮ ਤੱਕ ਵੇਟ ਕਰ ਸਕਦੇ ਹੋ ਤੁਸੀਂ।
ਹੂੰ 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 ਹੂੰ
ਇਹ ਨਹੀਂ ਤੁਸੀਂ ਸ਼ਾਮ ਨੂੰ ਵੀ ਤੁਸੀਂ ਚੈੱਕ ਕਰਿਆ ਤਾਂ ਅਗਲੇ ਨੂੰ ਸੁਬਾਹ ਫਿਰ ਡਾਕਟਰ ਸੱਦੋਗੇ, ਫਿਰ ਉਹ ਟੱਕਰੇ ਵਿੱਚ ਇਕੱਲਾ ਡਾਕਟਰ ਵੀ ਕੁਛ ਨਹੀਂ ਕਰ ਸਕਦਾ।
ਹੂੰ ਉਹ ਫਿਰ ਵਾਧਾ ਵੱਧ ਜਾਂਦਾ।
ਹਾਂ, ਉਹ ਬੁਖਾਰ ਉਹਨੂੰ ਪਸ਼ੂ ਨੂੰ ਹੌਲੀ ਹੌਲੀ ਕਮਜ਼ੋਰਾ ਕਰਨਾ ਸ਼ੁਰੂ ਕਰ ਦਿੰਦਾ, ਜਿਹਦੇ ਕਰਕੇ ਬਿਮਾਰੀ ਪਸ਼ੂ ਤੋਂ ਉੱਪਰ ਦੀ ਪੈ ਜਾਂਦੀ ਹੈ।
ਹੂੰ ਠੀਕ ਹੈ।
ਬਾਕੀ ਆਪਣੇ ਪਿੰਡ ਰੋੜੀਪੁਰ ਦੇ ਡਾਕਟਰ ਸਾਹਿਬ ਨੇ ਬਹੁਤ ਮਿਹਨਤੀ ਬੰਦੇ ਨੇ, ਜਦੋਂ ਮਰਜ਼ੀ ਫੋਨ ਮਾਰੋ ਉਹਨਾਂ ਤੋਂ ਕੋਈ ਮੈਡੀਸਨ ਦਾ ਕੋਈ ਪੈਸਾ ਨਹੀਂ ਲੈਣਾ, ਕੋਈ ਉਹਨਾਂ ਦੀ ਫੀਸ ਨਹੀਂ।
ਹੂੰ ਠੀਕ ਹੈ। ਹੂੰ
ਸਰਕਾਰੀ ਤੌਰ 'ਤੇ ਟੀਮਾਂ ਚੌਵੀ ਘੰਟੇ ਤੁਹਾਡੀ ਸੇਵਾ 'ਚ ਨੇ, ਮੇਰੇ ਵੀ ਆਉਂਦੇ ਨੇ, ਡੇਲੀ ਆਉਂਦੇ ਨੇ, ਪਸ਼ੂਆਂ ਚੈੱਕਅਪ ਕਰਦੇ ਨੇ, ਜਦੋਂ ਲੋੜ ਜਦੋਂ ਮਰਜ਼ੀ ਫੋਨ ਉਹਨਾਂ ਨੂੰ ਕਰੋ, ਉਹਨਾਂ ਨੇ ਤੁਹਾਡਾ ਚੈੱਕ ਪਹੁੰਚਣਗੇ।
ਠੀਕ ਹੈ। ਹਾਂ ਵੀ ਜੇ ਕਿਸੇ ਦੇ ਮਤਲਬ ਕੋਈ ਹਾਂ। ਹੂੰ ਪਹੁੰਚਣਗੇ। ਠੀਕ ਹੈ।
ਬਾਹਰ ਜੇ ਉਸਨੂੰ ਕੋਈ ਲੱਗਦਾ ਪਸ਼ੂ ਮਾੜਾ ਮੋਟਾ, ਕੋਈ ਪਸ਼ੂ ਨੇ ਪੱਠਾ ਨਹੀਂ ਖਾਧਾ ਜਾਂ ਪਾਣੀ ਨਹੀਂ ਪੀਤਾ ਜਾਂ ਸੁਸਤ ਬੈਠਾ ਹੈ ਜਾਂ ਪਸ਼ੂ ਠੰਡ ਮਹਿਸੂਸ ਕਰ ਰਿਹਾ ਜਾਂ ਮੂੰਹ 'ਚੋਂ ਲਾਲਾਂ ਆ ਰਹੀਆਂ ਨੇ, ਕੋਈ ਉਸਨੂੰ ਤੇ ਤੁਰੰਤ ਡਾਕਟਰ ਦੀ ਸਲਾਹ ਲਓ, ਉਹਨਾਂ ਨੂੰ ਦੱਸੋ ਤਾਂ ਕਿ ਮੌਕੇ 'ਤੇ ਉਹਦਾ ਬਿਮਾਰੀ ਦਾ ਹੱਲ ਹੋ ਸਕੇ ਅਤੇ ਫਿਰ ਹੀ ਆਪਾਂ ਬਿਮਾਰੀ ਨੂੰ ਠੱਲ੍ਹ ਪਾ ਸਕਦੇ ਹਾਂ।
ਹੂੰ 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 ਪਰ ਹੂੰ ਠੀਕ ਹੈ। ਹੂੰ ਇੱਕ ਵਾਰੀ ਸਿਰੇ ਮੈਂ ਤੁਹਾਨੂੰ ਰੋਕਣਾ ਚਾਹੁੰਦਾ, ਇੱਕ ਜਿਵੇਂ ਆਪਾਂ ਵੇਖਦੇ ਪਿੰਡਾਂ ਵਿੱਚ ਕਲੀ ਕਲੀ ਕਰ ਦਿੰਦੇ ਆ ਨਾ, ਉਹ ਉਹ ਕੀ ਸਿਸਟਮ ਆ ਉਹਦੇ ਬਾਰੇ ਮਾੜਾ ਜਿਹਾ ਦੱਸੋ। ਕਲੀ ਗੱਟਾਂ ਦੇ ਗੱਟੇ।
ਉਹਦਾ ਕਾਰਨ ਇਹ ਹੁੰਦਾ, ਕਲੀ ਸਿਰਫ ਤੁਸੀਂ ਮੇਨ ਗੇਟ ਜਿੱਥੇ ਐਂਟਰ ਕਰਨਾ ਉੱਥੇ, ਅੱਗੇ ਜਿੱਥੇ ਪਸ਼ੂਆਂ ਦੇ ਜਿਹੜਾ ਸ਼ੈੱਡ ਦਾ ਗੇਟ ਮੇਨ ਗੇਟ ਐਂਟਰ ਹੈ ਉੱਥੇ ਪਾਉਣੀ ਆ।
ਹਾਂ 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 ਠੀਕ ਹੈ।
ਇਹ ਨਹੀਂ ਤੁਸੀਂ ਵੀ ਪਸ਼ੂਆਂ ਥੱਲੇ ਖਿਲਾਰ ਦੇਣੀ ਆ, ਥੱਲੇ ਖਿਲਾਰਨੀ ਪਸ਼ੂ ਕਲੀ ਬਹੁਤ ਜ਼ਿਆਦਾ ਗਲਤ ਹੈ।
ਠੀਕ ਹੈ। ਹਾਂ ਕਈ ਆਪਾਂ ਵੇਖਦੇ ਨਾ ਵੀ ਪਸ਼ੂਆਂ ਦੇ ਥੱਲੇ ਵੀ ਖਿਲਾਰ ਚਿੱਟਾ ਚਿੱਟਾ ਕਰੀ ਬੈਠੇ ਹੁੰਦੇ।
ਜਦੋਂ ਪਸ਼ੂ ਥੱਲੇ ਖਿਲਾਰ ਦਿੰਦੇ ਨਾ, ਜੇ ਪਸ਼ੂ ਨੇ ਜੂਹ ਮਾਰ ਜੀਭ ਮਾਰ ਲਈ, ਉਹ ਇੱਕ ਚੂਨਾ ਹੈ, ਚੂਨਾ ਵੀ ਹੋ ਸਕਦਾ ਤੁਹਾਡੇ ਪਸ਼ੂ ਦੇ ਮੂੰਹ ਦੇ ਰਛਾਲੇ ਕਰਦੇ
ਹੂੰ ਹੂੰ ਠੀਕ ਹੈ। ਠੀਕ ਹੈ।
ਹੋ ਸਕਦਾ। ਜਦੋਂ ਪਸ਼ੂ ਬਹਿ ਗਿਆ ਉਹਦੇ ਉੱਤੇ, ਜਿਹੜੇ ਥਣ ਹੈ, ਜਦੋਂ ਆਪਾਂ ਧਾਰ ਚਵਾਈ ਕਰਕੇ ਬੈਠਦੇ ਹਾਂ, ਉਹਦੀ ਬੁੱਬੀ ਇੱਕ ਵਾਰੀ ਖੁੱਲ੍ਹਦੀ ਹੁੰਦੀ ਆ, ਜਦੋਂ ਬੈਠੂਗਾ ਪਸ਼ੂ ਉਹ ਦਾਬ ਆ ਗਈ, ਜੋ ਚ ਕਲੀ ਦਾ ਚੂਨਾ ਥਣ ਦੇ ਅੰਦਰ ਚਲਾ ਗਿਆ ਤਾਂ ਥਣ ਦੇ ਅੰਦਰ ਜ਼ਖਮ ਆ ਜਾਣਗੇ, ਬਹੁਤ ਵੱਡੀ ਸਮੱਸਿਆ ਖੜ੍ਹੀ ਹੋ ਜੂਗੀ।
ਹੂੰ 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 ਜਾਣੀ ਕਿ ਪਸ਼ੂਆਂ ਦੇ ਥੱਲੇ ਕਲੀ ਨਹੀਂ ਪਾਉਣੀ।
ਥੱਲੇ ਨਹੀਂ ਕਲੀ ਪਾਉਣੀ।
ਠੀਕ ਹੈ। ਆਪਦੇ ਬਾਰਾਂ ਚ ਪਾ ਲਓ।
ਕਲੀ ਦਾ ਕਾਰਨ ਇਹ ਹੁੰਦਾ ਵੀ ਜਦੋਂ ਤੁਸੀਂ ਬਾਹਰ ਜਾਂਦੇ ਹੋ, ਪੈਰ ਕਲੀ ਤੋਂ ਘਸਾ ਕੇ ਜਾਣੇ ਆ।
ਹੂੰ ਠੀਕ ਹੈ।
ਜਿਹੜੇ ਸ਼ੁਕਰਾਣੂ ਹੁੰਦੇ ਆ ਇਹ, ਉਹਦੇ ਸੰਬੰਧ ਚ ਆਉਣ ਨਾਲ ਨਸ਼ਟ ਹੋ ਜਾਂਦੇ ਆ।
ਹੂੰ ਹੂੰ ਠੀਕ, ਕਲੀ ਕਰ ਦਿੰਦੀ ਆ ਆਪੇ।
ਹਾਂ, ਕਲੀ ਉਹਨੂੰ ਖਤਮ ਕਰ ਦਿੰਦੀ ਹੈ ਤੇ ਘਸਾ ਕੇ ਅੰਦਰ ਆਉਣੇ ਆ ਕਲੀ ਦੇ ਪੈਰ।
ਹੂੰ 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 ਹੂੰ
ਕਲੀ ਪਾਉਣੀ ਜ਼ਰੂਰੀ ਹੈ, ਪਰ ਪਸ਼ੂਆਂ ਦੇ ਥੱਲੇ ਨਹੀਂ ਪਾਉਣੀ, ਪਸ਼ੂਆਂ ਦੇ ਕਿਤੇ ਪਾਣੀ 'ਚ ਨਹੀਂ ਪਾਉਣੀ ਜਾਂ ਪਸ਼ੂਆਂ ਦੇ ਨੀਚੇ ਨਹੀਂ ਖਿਲਾਰਨੀ, ਮੇਨ ਗੇਟਾਂ 'ਤੇ ਖਿਲਾਰਨੀ ਹੈ।
ਹੂੰ ਠੀਕ ਹੈ। ਹੂੰ
ਅਤੇ ਜਿਹੜਾ ਤੂੜੀ ਵਾਲਾ ਕਮਰਾ ਮੰਨ ਲਓ ਜਿੱਥੋਂ ਆਪਾਂ ਨੂੰ ਪਸ਼ੂਆਂ ਨੂੰ ਦਾਣਾ ਲਾਉਣਾ ਚੱਕ ਕੇ, ਜਿੱਥੇ ਆਪਣਾ ਸਟੋਰ ਪੇਟੀ ਤੋਂ, ਉਹ ਵੀ ਉੱਥੇ ਵੀ ਤੁਸੀਂ ਸਾਫ਼ ਸਫਾਈ ਰੱਖਣੀ ਆ।
ਹੂੰ ਹੂੰ ਠੀਕ ਹੈ।
ਇਹ ਦੇਖਣਾ ਵੀ ਥੱਲੋਂ ਮਿੱਟੀ ਤਾਂ ਨਹੀਂ ਆ ਰਹੀ, ਸਾਈਡੋਂ ਜਾਲੇ ਚੱਪੇ ਸਾਫ਼ ਰੱਖਣੇ ਆ।
ਹੂੰ ਹੂੰ
ਅਤੇ ਪਸ਼ੂਆਂ ਦੇ ਜਿਹੜਾ ਸ਼ੈੱਡ ਹੈ ਉਹਨੂੰ ਵੀ ਸਾਫ਼ ਰੱਖਣਾ ਤੁਸੀਂ, ਸਾਈਡਾਂ ਦਾ ਕੰਧਾਂ ਵੀ ਸਾਫ਼ ਰੱਖਣੀਆਂ, ਜਾਲੇ ਜੁਲੇ ਰਾਹ ਕੇ ਰੱਖਣੇ ਆ।
ਹੂੰ ਠੀਕ ਹੈ। ਜਾਲੇ ਜੁਲੇ ਲਾ ਕੇ। ਹੂੰ
ਇੱਕ ਜਿਹੜੀ ਮੇਨ ਸਮੱਸਿਆ ਸਭ ਤੋਂ ਵੱਡੀ ਚਿੱਚੜਾਂ ਦੀ,
ਠੀਕ ਹੈ। ਹਾਂ, ਚਿੱਚੜ ਵੀ ਪਸ਼ੂ ਨੂੰ ਖਾ ਜਾਂਦੇ।
ਜਿਹੜਾ ਚਿੱਚੜ ਆ ਨਾ ਪਸ਼ੂ ਨੂੰ ਉਹ ਬਹੁਤ ਜ਼ਿਆਦਾ ਕਮਜ਼ੋਰ ਕਰਦਾ।
ਹੂੰ ਹੂੰ
ਜਦੋਂ ਚਿੱਚੜ ਪਸ਼ੂ ਦਾ ਖੂਨ ਚੂਸਦਾ, ਇੱਕ ਆਪਾਂ ਚੁੰਦੇ ਹਾਂ ਦੁੱਧ, ਦੁੱਧ ਦੇ ਵਿੱਚ ਵੀ ਪਸ਼ੂ ਦਾ ਸਿਕਸਟੀ ਪਰਸੈਂਟ ਖੂਨ ਆਉਂਦਾ, ਬਲੱਡ ਹੁੰਦਾ ਜਿਹੜਾ ਆਪਾਂ ਦੁੱਧ ਚਿੱਟਾ ਖੂਨ ਕਹਿ ਦਿੰਦੇ ਉਹਨੂੰ ਅਸੀਂ।
ਹੂੰ ਹੂੰ ਠੀਕ ਹੈ। ਹੂੰ
ਅਤੇ ਉੱਧਰੋਂ ਚਿੱਚੜ ਵੀ ਖੂਨ ਚੂਸ ਰਿਹਾ।
ਹੂੰ
ਜੇ ਪਸ਼ੂ ਨੂੰ ਦੋਨੇ ਪਾਸੋਂ ਖੂਨ ਜਾ ਰਿਹਾ ਨਾ, ਬਲੱਡ ਚੂਸਿਆ ਜਾ ਰਿਹਾ, ਪਸ਼ੂ ਨੂੰ ਆਟੋਮੈਟਿਕ ਕਮਜ਼ੋਰ ਹੋਣਾ, ਕਮਜ਼ੋਰ ਹੋਊਗਾ ਜਦੋਂ ਪਸ਼ੂ, ਉਹਨੂੰ ਬਿਮਾਰੀਆਂ ਨੇ ਘੇਰਨਾ ਹੀ ਘੇਰਨਾ।
ਹੂੰ ਹੂੰ ਠੀਕ ਹੈ।
ਚਿੱਚੜਾਂ ਦੀ ਰੋਕਥਾਮ ਲਈ ਤੁਸੀਂ ਦਵਾਈ ਲਓ ਅਤੇ ਪਸ਼ੂ ਨੂੰ ਸਾਈਡ 'ਤੇ ਕਰਕੇ ਨੀਚੇ ਵਾਲੇ ਫਰਸ਼ ਸੁਕਾ ਕੇ ਕੰਧਾਂ 'ਤੇ ਖੁਰਲੀਆਂ ਦੇ ਨਾਲ ਸਪਰੇਅ ਮਾਰੋ।
ਹੂੰ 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 ਠੀਕ ਹੈ।
ਸਪਰੇਅ ਮਾਰ ਕੇ ਚਿੱਚੜ ਖਤਮ ਕਰੋ।
ਹੂੰ
ਤਿੰਨ ਹਫ਼ਤੇ ਤਿੰਨ ਵਾਰੀ ਸਪਰੇਅ ਮਾਰੋ, ਚਿੱਚੜ ਤੁਹਾਡੇ ਘਰੋਂ ਖਤਮ ਹੋ ਜਾਣਗੇ।
ਠੀਕ ਹੈ।
ਸਭ ਤੋਂ ਵੱਡੀ ਬਿਮਾਰੀਆਂ ਦਾ ਕਾਰਨ ਚਿੱਚੜ ਹੀ ਹੈ, ਕਿਉਂਕਿ ਪ ਚਿੱਚੜ ਪਸ਼ੂ ਨੂੰ ਕਮਜ਼ੋਰ ਬਹੁਤ ਕਰਦਾ।
ਠੀਕ ਹੈ। ਹੂੰ
ਇਸ ਕਰਕੇ ਚਿੱਚੜਾਂ ਦੀ ਸਮੱਸਿਆ ਵਾਸਤੇ ਪਸ਼ੂਆਂ ਦੀ ਰੋਕਥਾਮ ਵੱਧ ਜ਼ਰੂਰੀ ਹੈ।
ਠੀਕ ਹੈ।
ਅਤੇ ਜਿਹੜੇ ਛੋਟੇ ਕੱਟਰੂ ਬਛਰੂ ਆ ਨਾ, ਉਹਨਾਂ ਦੀ ਸਾਂਭ ਸੰਭਾਲ ਲਈ ਵੀ ਉਹਨਾਂ ਨੂੰ ਨਿੱਘ ਜ਼ਰੂਰੀ ਹੈ,
ਹੂੰ ਹੂੰ ਆਹੋ, ਛੋਟੇ ਕਟਰੂ ਵਿਚਾਰੇ ਬਾਹਲੇ ਉਹ ਮਰ ਰਹੇ ਆ।
ਜ਼ਿਆਦੇ ਠੰਡ ਦੇ ਵਿੱਚ, ਕਿਉਂਕਿ ਉਹ ਇੰਨੀ ਠੰਡ ਮਹਿਸੂਸ ਝੱਲ ਨਹੀਂ ਸਕਦੇ ਹੁੰਦੇ।
ਹੂੰ
ਉਹਨਾਂ 'ਤੇ ਬੋਰੀ ਬੰਨ੍ਹ ਕੇ ਰੱਖਣੀ ਆਪਾਂ, ਝੁੱਲ ਕਹਿ ਦਿੰਦੇ, ਝੁੱਲ ਪਾ ਕੇ ਰੱਖਣਾ।
ਹੂੰ ਜਿਹਨੂੰ ਆਪਾਂ ਝੁੱਲ ਕਹਿੰਦੇ, ਝੁੱਲ ਪਾ ਕੇ। ਹੂੰ
ਜੋ ਜੇ ਕਿਤੇ ਧੁੱਪ ਲੱਗਦੀ ਹੈ ਚੰਗੀ ਧੁੱਪ, ਜਿਵੇਂ ਕੱਲ੍ਹ ਚੰਗੀ ਕੋਲ ਧੁੱਪ ਲੱਗੀ ਸੀ, ਹਾਂ, ਧੁੱਪੇ ਉਹਨੂੰ ਬੰਨੋ, ਪਰ ਹਵਾ 'ਚ ਨਾ ਬੰਨੋ ਧੁੱਪੇ ਵੀ, ਕਿਉਂਕਿ ਨਾਲ ਠੰਡੀ ਹਵਾ ਚੱਲਦੀ, ਆਪਾਂ ਕਹਿੰਦੇ ਧੁੱਪ ਬਹੁਤ ਕਰੜੀ ਹੈ, ਅਤੇ ਠੰਡੀ ਹਵਾ 'ਚ ਨਾ ਬੰਨੋ।
ਹਾਂ, ਦੋ ਤਿੰਨ ਦਿਨ ਵਧੀਆ ਲੱਗੇ ਆ। ਹੂੰ ਠੀਕ ਹੈ। ਹੂੰ ਠੀਕ ਹੈ।
ਅਤੇ ਪੈਰਾਂ ਪਸ਼ੂਆਂ ਦੇ ਜਿਹੜੇ ਪੈਰਾਂ ਦੇ ਖੁਰ ਆ ਉਹਨੂੰ ਸਾਫ਼ ਕਰਕੇ ਰੱਖੋ, ਝਾੜ ਕੇ ਉਹ 'ਚ ਗਾਰਾ ਨਹੀਂ ਫਸਿਆ ਹੋਣਾ ਚਾਹੀਦਾ।
ਹੂੰ ਠੀਕ ਹੈ। ਹੂੰ ਸਾਫ ਜਿਵੇਂ ਸਾਫ ਸਫਾਈ ਜਿਵੇਂ ਆਪਾਂ ਆਪਦੀ ਰੱਖਦੇ ਆ।
ਹਾਂ, ਸਾਫ਼ ਸਫਾਈ ਜ਼ਰੂਰੀ ਹੈ, ਜਿਵੇਂ ਆਪਾਂ ਸਾਫ਼ ਸਫਾਈ ਰੱਖਦੇ ਹਾਂ, ਸਾਫ਼ ਸਫਾਈ ਜ਼ਰੂਰੀ ਹੈ ਪਸ਼ੂਆਂ ਦੀ, ਉਹ ਇਹਨਾਂ ਦੀ ਸਾਫ਼ ਸਫਾਈ ਰੱਖੋ।
ਹੂੰ ਠੀਕ ਹੈ। ਹੂੰ
ਪਸ਼ੂਆਂ ਦੀ ਖੁਰਲੀ ਦੇ ਵਿੱਚ ਡੇਲੀ ਸਾਫ਼ ਕਰਨੀ ਹੈ ਅਤੇ ਖੁਰਲੀ ਦੇ ਵਿੱਚ ਕੋਈ ਪਹਿਲਾਂ ਅਨਾਜ ਬਚਿਆ ਨਹੀਂ ਹੋਣਾ ਚਾਹੀਦਾ, ਕਿਉਂਕਿ ਉੱਥੇ ਉੱਲੀ ਬਣ ਜਾਂਦੀ ਹੈ।
ਠੀਕ ਹੈ।
ਜਦੋਂ ਉੱਲੀ ਬਣਦੀ ਹੈ ਨਾ ਪਸ਼ੂ ਅੰਦਰ, ਜਦੋਂ ਉੱਲੀ ਚਲੀ ਜਾਂਦੀ ਹੈ, ਨਾਈਨਟੀ ਪਰਸੈਂਟ ਬਿਮਾਰੀ ਦੇ ਕਾਰਨ ਉੱਲੀ ਬਣਦੀ ਹੈ ਪਸ਼ੂ ਨੂੰ।
ਹੂੰ ਹੂੰ ਹੂੰ
ਜਦੋਂ ਉੱਲੀ ਅੰਦਰ ਚਲੀ ਜਾਂਦੀ ਹੈ ਪਸ਼ੂ ਅੰਦਰ, ਉੱਲੀ ਉੱਲੀ ਦੇ ਕਾਰਨ ਪਸ਼ੂ ਦੇ ਅੰਦਰ ਬਿਮਾਰੀ ਫੈਲਣੀ ਸ਼ੁਰੂ ਹੋ ਜਾਂਦੀ ਹੈ, ਜਿੱਥੋਂ ਬੈਕਟੀਰੀਆ ਅੰਦਰ ਚਲੇ ਜਾਂਦੇ ਆ ਪਸ਼ੂ ਦੇ।
ਠੀਕ ਠੀਕ ਹੂੰ ਵੀ ਜਾਣੀ ਖੁਰਲੀਆਂ ਵੀ ਸਾਫ਼ ਰੱਖਣੀਆਂ, ਖੁਰਲੀਆਂ ਵੀ ਸਾਫ਼ ਰੱਖਣੀਆਂ।
ਖੁਰਲੀਆਂ ਸਾਫ਼ ਰੱਖਣੀਆਂ ਨੇ।
ਠੀਕ ਹੈ।
ਇੱਕ ਜਿਹੜੀ ਸੁੱਕ ਖਿਲਾਰਦੇ ਨਾ ਆਪਣੇ, ਕੀ ਕਰਦੇ ਆ ਵੀ ਥੋੜ੍ਹੀ ਆਪਾਂ ਕਿਰਸ ਕਰ ਦਿੰਦੇ ਆ ਵੀ ਤੂੜੀ ਖਿਲਾਰਦੇ ਕਈ ਘਰ, ਅਤੇ ਤੂੜੀ ਦੀ ਕਿਰਸ ਕੀ ਕਰਦੇ, ਸੁੱਕ ਜਿਹੜੀ ਪਸ਼ੂ ਦੀ ਰਾਤ ਨੂੰ ਖਿਲਾਰੀ ਹੁੰਦੀ ਹੈ, ਕੁਛ ਕੁ ਸੁੱਕੀ ਰਹਿ ਜਾਂਦੀ ਉਹ 'ਚੋਂ, ਵੀ ਇੱਥੇ ਪਸ਼ੂ ਸੁੱਕਾ ਪਿਆ ਤਾਂ ਚੱਲ ਅਸੀਂ ਸੁਬਾਹ ਵਰਤ ਲਾਂਗੇ।
ਹੂੰ ਹੂੰ ਹੂੰ
ਨਹੀਂ, ਸੁੱਕ ਜਿੰਨੀ ਤੁਸੀਂ ਰਾਤ ਨੂੰ ਖਿਲਾਰੀ ਹੈ, ਸੁਬਾਹ ਉਹ ਸਾਰੀ ਇਕੱਠੀ ਕਰਨੀ ਹੈ।
ਹੂੰ ਹੂੰ ਠੀਕ ਹੈ।
ਇਕੱਠੀ ਕਰਕੇ ਉਹਨੂੰ ਜੇ ਤੁਸੀਂ ਸੁਕਾਉਣੀ ਤਾਂ ਬਾਹਰ ਧੁੱਪੇ ਸੁਕਾ ਸਕਦੇ ਹੋ ਉਹਨੂੰ, ਦੋ ਦਿਨ ਤਿੰਨ ਦਿਨ ਧੁੱਪੇ ਪਈ ਰਹਿਣ, ਸੁੱਕ ਜੂਗੀ, ਫਿਰ ਅੰਦਰ ਵਰਤ ਸਕਦੇ ਹੋ।
ਠੀਕ ਹੈ। ਹੂੰ ਹੂੰ
ਪਰ ਡੇਲੀ ਸੁੱਕ ਅੰਦਰੋਂ ਸਾ ਥਾਂ ਸਾਰਾ ਸਾਫ਼ ਕਰਕੇ ਨਵੀਂ ਸੁੱਕ ਹੀ ਪਾਉਣੀ ਹੈ, ਤਾਜ਼ੀ ਹੀ ਪਾਉਣੀ ਹੈ, ਕਿਉਂਕਿ ਜਿਹੜੀ ਚੁੰਡਾਂ ਦੇ ਵਿੱਚ ਲੱਗ ਜਾਂਦੀ ਨੇ ਜੋ ਤੂੜੀ, ਉਹ ਆਪਾਂ ਕੱਢਦੇ ਨਹੀਂ, ਉੱਥੇ ਚਿੱਚੜ ਬਣ ਜਾਂਦੇ ਆ।
ਹੂੰ ਵੀ ਤਾਜ਼ੇ ਤਾਜ਼ਾ। ਠੀਕ ਹੈ। ਹੂੰ ਠੀਕ ਹੈ।
ਕੋਈ ਚਿਚੜੀ ਨੇ ਬੱਚੇ ਜਿਹੜੇ ਦੇਣੇ ਹੁੰਦੇ ਆ, ਉਹ ਨੀਚੇ ਮਿੱਟੀ ਦੇਣੇ ਹੁੰਦੇ ਆ ਜਾਂ ਤਾਂ ਜਾਂ ਕੰਧਾਂ ਦੀਆਂ ਤੇੜਾਂ 'ਚ ਦੇਣੇ ਹੁੰਦੇ ਆ, ਜਾਂ ਜੀ ਆਪਾਂ ਤੂੜੀ ਬਾਜਾਂ ਦੀ ਖੁਰਲੇ ਚੁੰਡਾਂ 'ਚ ਲੱਗ ਜਾਂਦੀ ਉੱਥੇ ਦੇਣੇ ਹੁੰਦੇ ਨੇ।
ਹੂੰ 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 ਹੂੰ
ਜੇ ਉਹ ਸਾਫ਼ ਸਫਾਈ ਹੋਊਗੀ ਡੇਲੀ ਤੇ ਉਹ ਫਿਰ ਉੱਥੋਂ ਦੀ ਚਿਚੜੀ ਬੱਚੇ ਨਹੀਂ ਦੇਊਗੀ, ਜੇ ਹੋਣਗੇ ਵੀ ਤਾਂ ਉਹ ਬਾਹਰ ਚਲੇ ਜਾਣਗੇ ਤਾਂ ਧੁੱਪ ਨਾਲ ਮਰ ਜਾਂਦੇ ਆ।
ਹੂੰ ਹੂੰ ਸੋ ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਾਈ ਨੇ ਬਹੁਤ ਵਧੀਆ ਦੇਖਭਾਲ ਪਸ਼ੂਆਂ ਦੀ ਤੇ ਇਲਾਜ ਤੋਂ ਜਿਹੜੀ ਰੋਕਥਾਮ ਦੀਆਂ ਆਪਾਂ ਨੂੰ ਗੱਲਾਂ ਦੱਸੀਆਂ ਨਾ, ਕਿਉਂਕਿ ਇਹ ਵੀਡੀਓ ਜੇ ਹਰੇਕ ਤੱਕ ਪਹੁੰਚ ਜੇ, ਕਿਸਾਨ ਵੀਰਾਂ ਤੱਕ ਜਾਂ ਪਸ਼ੂ ਪਾਲਕਾਂ ਤੱਕ ਨਾ, ਤਾਂ ਬਹੁਤ ਵਧੀਆ ਕਿਸੇ ਦਾ ਬਚਾਅ ਹੋ ਜਾਊਗਾ। ਕਿਉਂਕਿ ਜੇ ਪਸ਼ੂ ਇੱਕ ਆਪਣੇ ਘਰੋਂ ਤੁਰ ਜੇ ਤਾਂ ਉਹ ਬਾਅਦ ਵਿੱਚ ਨਾਲ ਨਹੀਂ ਰਲਦਾ, ਕਿਉਂਕਿ ਪਸ਼ੂ ਬਹੁਤ ਜ਼ਿਆਦਾ ਆਪਣੇ ਮਹਿੰਗੇ ਅੱਜ ਕੱਲ੍ਹ ਹੋਏ ਪਏ ਆ ਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਤੱਕ ਇਹ ਵੀਡੀਓ ਪਹੁੰਚ ਜੇ। ਧੰਨਵਾਦ ਜੀ।
ਸਤ ਧੰਨਵਾਦ ਜੀ।